ਤਿਆਰ ਹੋ?
ਹਾਂਜੀ।
ਹਾਂਜੀ ਬੇਟਾ, ਸਾਰਾਗੜ੍ਹੀ ਦਿਵਸ ਕਦੋਂ ਮਨਾਇਆ ਜਾਂਦਾ ਹੈ?
ਜੀ, 12 ਸਤੰਬਰ ਨੂੰ।
Very good. ਹਾਂਜੀ ਬੇਟਾ, ਸਾਰਾਗੜ੍ਹੀ ਦੀ ਲੜਾਈ ਕਦੋਂ ਹੋਈ?
12 ਸਤੰਬਰ 1897।
ਹਾਂਜੀ, ਸਾਰਾਗੜ੍ਹੀ ਦੀ ਲੜਾਈ ਵਿੱਚ ਕਿੰਨੇ ਸਿੱਖ ਸਿਪਾਹੀ ਸਨ?
ਜੀ, 21।
ਹਾਂਜੀ, ਸਾਰਾਗੜ੍ਹੀ ਕਿੱਥੇ ਸਥਿਤ ਹੈ?
ਪਾਕਿਸਤਾਨ ਵਿਖੇ।
ਹਾਂਜੀ, ਸਾਰਾਗੜ੍ਹੀ ਦੀ ਲੜਾਈ ਵਿੱਚ ਸਿੱਖ ਸਿਪਾਹੀਆਂ ਨੇ ਕਿੰਨਾਂ ਦਾ ਵਿਰੋਧ ਕੀਤਾ?
10,000 ਅਫਗਾਨ ਕਬਾਲੀਆਂ ਦਾ।
Very good. ਹਾਂਜੀ, ਸਾਰਾਗੜ੍ਹੀ ਦੀ ਲੜਾਈ ਨੂੰ ਕਿਸ ਸੰਸਥਾ ਵੱਲੋਂ ਵਿਸ਼ਵ ਦੀਆਂ ਮਹਾਨ ਲੜਾਈਆਂ ਵਿੱਚ ਸ਼ਾਮਿਲ ਕੀਤਾ ਗਿਆ ਹੈ?
ਯੂਨੈਸਕੋ ਵੱਲੋਂ ਵਿਸ਼ਵ ਦੀਆਂ ਅੱਠ ਮਹਾਨ ਲੜਾਈਆਂ ਵਿੱਚ ਸ਼ਾਮਲ ਕੀਤਾ ਗਿਆ ਹੈ।
Very good. ਹਾਂਜੀ, ਕਿਸ ਨੇ ਰੈਜੀਮੈਂਟ ਨੂੰ ਕਿਹਾ ਕਿ ਗੜ੍ਹੀ ਛੱਡ ਕੇ ਵਾਪਿਸ ਆ ਜਾਓ?
ਕਰਨਲ ਹਾਕਡਨ ਨੇ।
ਹਾਂਜੀ, ਪੰਜਾਬ ਵਿੱਚ ਸਾਰਾਗੜ੍ਹੀ ਯਾਦਗਾਰੀ ਗੁਰਦੁਆਰਾ ਸਾਹਿਬ ਕਿੱਥੇ ਸਥਿਤ ਹੈ?
ਫਿਰੋਜ਼ਪੁਰ।
ਹਾਂਜੀ, ਸਾਰਾਗੜ੍ਹੀ ਦਿਵਸ ਮਨਾਉਣ ਦਾ ਮੁੱਖ ਉਦੇਸ਼ ਕੀ ਹੈ?
ਸਿੱਖ ਸਿਪਾਹੀਆਂ ਦੀ ਬਹਾਦਰੀ ਅਤੇ ਕੁਰਬਾਨੀ ਨੂੰ ਸਨਮਾਨ ਦੇਣਾ ਹੈ।
Very good.